ਹਾਸਿਆਂ ਦੇ ਨਾਲ ਨਾਲ ਵੇ ਆਪਾਂ ਚਾਚੂ ਵੀ ਵੰਡ ਲਾਂਗੇ, ਜੇ ਕਦੇ ਘੱਟ ਵੱਧ ਹੋਏ ਸੋਹਣੇ।
ਹਾਸਿਆਂ ਦੇ ਨਾਲ ਨਾਲ ਵੇ ਆਪਾਂ ਚਾਚੂ ਵੀ ਵੰਡ ਲਾਂਗੇ, ਜੇ ਤੈਨੂੰ ਮੁੰਡੇ ਘੱਟ ਵੱਧ ਲੱਗੇ ਸੋਹਣਿਆ, ਮੈਂ ਆਪਦੇ ਪਿਛਲੇ ਪਰੌਣੇ ਸੱਦ ਲਾਂਗੇ। ਦੇਖ ਨੱਚਦੀ ਜਿਵੇਂ ਮਟਿਆਰ ਵੀ ਭਾਈ। ਆਹ ਕੁੜੀ ਨੇ ਤਾਂ ਬਹੁਤ ਭਾਈ ਦਿਲ ਖੁਸ਼ ਕਰਤਾ, ਮਾਪਿਆਂ ਦਾ ਨਾਂ ਰੋਸ਼ਨ ਕਰਤਾ। ਲੈ ਵੈਰੀ ਲੰਡਰ ਡਾਂਸ, ਵੈਰੀ ਬੇਹੁਦਾ ਡਾਂਸ। ਨਾ ਜੇ ਘੱਟ ਵੱਧ ਹੋਏ ਸੋਹਣਿਆ, ਆਪਾਂ ਮੁੰਡੇ ਇੱਕ ਦੋ ਪਿੰਡੋਂ ਸੱਦ ਲਾਂਗੇ। ਮੇਰੇ ਲਿੰਕ ਹਜੇ ਵੀ ਹੈਗੇ ਨੇ। ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਨਾਲ ਦੋਸਤੋ। ਤੇ ਸਾਰਿਆਂ ਨੂੰ ਪਤਾ ਵੀ ਤਿੰਨ ਚਾਰ ਦਿਨ ਵੀਡੀਓ ਨਹੀਂ ਆਈ, ਕਿਉਂਕਿ ਯਾਰ ਹੁਣੀ ਸੀਗੇ ਵਿਆਹ ਤੇ। ਮੇਰੇ ਖਾਸ ਭਰਾ ਦਾ ਇੱਕ ਵਿਆਹ ਸੀਗਾ, ਤਾਂ ਉਹਦੇ ਕਰਕੇ ਉੱਥੇ ਸੀਗੇ। ਤੇ ਹਜੇ ਵੀ ਮੁੱਛਾਂ ਮਾਛਾਂ ਉਵੇਂ ਹੀ ਖੜੀਆਂ ਪਈਆਂ ਨੇ। ਬੜੇ ਲੋਕ ਕਹਿੰਦੇ ਅਸੀਂ ਵੀਡੀਓ ਚੈੱਕ ਕਰਦੇ ਨੇ, ਵੀਡੀਓ ਨਹੀਂ ਪਾਈ। ਤੇ ਆਜੋ ਕਰਦੇ ਆ ਵੀਡੀਓ ਦੀ ਸ਼ੁਰੂਆਤ, ਤੇ ਥੋੜੀ ਜਿਹੀ ਰਹਿ ਗਈ ਬਾਟ, ਤੇ ਬਣੇ ਰਹੋ ਵੀਡੀਓ ਦੇ ਨਾਲ, ਮੇਰੇ ਨਾਲ ਨਾਲ ਰਹੇ ਸੋਹਣਿਓ। ਆਜੋ।
ਪਵਾਤਾ ਵੱਡਾ ਕੋਈ ਤੇਰੇ ਆਜੂ ਮਾਈਂਡ ਮੀਟਰ ਚ ਜਦ ਆ ਕੇ।
ਜਦੋਂ ਕੇਸ ਪਵਾਤਾ ਵੱਡਾ ਤੇਰੇ, ਲੈ ਭੈਣ ਦੀ ਬੜੇਮਾ ਲੈਣਾ, ਜੇ ਨੱਚਣਾ ਨਹੀਂ ਆਉਂਦਾ ਸ਼ਰਮ ਤਾਂ ਆਉਂਦੀ ਹੋਊ, ਉਹੀ ਕਰ ਲੈ। ਐਕਸ਼ਨ ਦੇਖ ਲੈ ਲੈ ਜਦ ਕੇਸ ਪਵਾਤਾ, ਪੁਲਿਸ ਵਾਲੇ ਮੂਹਰੇ ਕਰਦੀ, ਜਦ ਕੇਸ ਪਵਾਤਾ ਵੱਡਾ, ਦਾਦੇ ਤੇ ਪਵਾ ਦੇ ਕੇਸ, ਪਤਾ ਵੀ ਉਹ ਚੱਤੜਾਂ ਤੇ ਗੋਲੀ ਮਾਰੂ। ਵੈਰੀ ਲੰਡਰ ਡਾਂਸ, ਵੈਰੀ ਲਿੰਡੀ ਡਾਂਸ। ਲੈ ਲੈ ਡਾਂਸ ਆ ਕੋਈ ਇਹ? ਆਰਕੈਸਟਰਾ ਨੂੰ ਵੀ ਚਾਰ ਚੰਦੇ ਉੱਤੇ ਲੰਘੀ। ਚਲ ਉਹਨਾਂ ਦੀ ਤਾਂ ਮਜਬੂਰੀ ਹੁੰਦੀ ਹੈ। ਲੈ ਭਾਈ, ਬੜੇ ਦਿਨ ਹੋ ਗਏ ਵੀਡੀਓ ਨਹੀਂ ਪਾਈ, ਮੈਂ ਕਹਿੰਦਾ ਤਾਂ ਰੈਸਪੀ ਹੀ ਬਹੁਤ ਲੰਡਰ ਸ਼ੇਅਰ ਕਰਤੀ ਆ। ਅੱਜ ਬਣਾਏ ਨਿਊਡਲ, ਬਣਾਉਣ ਤੋਂ ਪਹਿਲਾਂ ਹੋ ਗਈ ਲੜਾਈ। ਹਰਮਨ ਨਾਲ ਹੁਣ ਕਰਾਂਗੀ ਜੋ ਦਿਲ ਕਰੇ। ਅੱਗੇ ਤਾਂ ਤੂੰ ਬੜਾ ਪੁੱਛ ਕੇ ਕਰਿਆ, ਸੱਤ ਅੱਠ ਮੁੰਡਿਆਂ ਨਾਲ ਗੱਲ ਕਰ ਲਈ। ਉਹ ਹਰਮਨ ਤੇ ਪੁੱਛਿਆ ਵੀ ਹਾਂ ਜੀ ਇਹਨੂੰ ਪੁੱਛਾ ਲਾ, ਬਹੁਤ ਪੈਸਾ ਇਹਦੇ ਕੋਲੇ, ਸੌ ਲੱਗੇ ਮੇਰੇ ਪਹਿਲੇ ਬੋਲ ਤੇ ਪਾ ਦਿੰਦਾ ਪੈਸੇ। ਚਲੋ ਆ ਜਾਓ ਦੇਖਦੇ ਆ ਕੀ ਇਹਦਾ ਮਨ ਕਰਦਾ, ਕਹੇ ਜੇ ਬਣਾਏ ਨੇ ਲੰਡਰ ਨਿਊਡਲਸ। ਆ ਜਾਓ।
ਐਵਰੀਵਨ, ਅੱਜ ਦੀ ਵੀਡੀਓ ਵਿੱਚ ਅਸੀਂ ਬਣਾਉਣ ਲੱਗੇ ਹਾਂ ਜੀ ਨਿਊਡਲ। ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਦੇਖਦੇ ਹਾਂ ਕਿੱਦਾਂ ਦੇ ਬਣਦੇ ਆ।
ਅੱਜ ਅਸੀਂ ਬਣਾਵਾਂਗੇ ਜੀ ਨਿਊਡਲਸ।
ਲਾਸਟ ਤੱਕ ਬਣੇ ਰਹੋ, ਦੇਖਦੇ ਆ ਕਿਵੇਂ ਬਣਦਾ। ਜੀ ਨਿਊਡਲਸ ਚੈਨਲ ਆਹੋ, ਜੀ ਟੀਵੀ, ਜੀ ਨਿਊਡਲਸ, ਜੀ ਜੀ ਨਿਊਡਲ <laughs> ਕੀ ਬਣਾਏ ਨੇ ਜੀ ਨਿਊਡਲਸ। ਓਏ ਡੰਡਾ ਭੈਣ ਦਾ, ਹਰ ਇੱਕ ਚੀਜ਼ ਦੇ ਦੰਦੀ ਪੱਟ ਲੈਂਦਾ। ਜੀ ਨਿਊਡਲਸ ਕਹਿੰਦੇ ਲਾਸਟ ਤੱਕ ਬਣੇ ਰਹੋ, ਦੇਖਦੇ ਕਿਵੇਂ ਬਣਦੇ। ਇਹਨੂੰ ਆਪ ਨੂੰ ਨਹੀਂ ਯਕੀਨ ਹੁੰਦਾ, ਇਹਨੂੰ ਪਤਾ ਵੀ ਮੇਰੀ ਬਣਾਈ ਚੀਜ਼ ਤਾਂ ਜਮਾ ਵੈਰੀ ਲੰਡਰ ਨਿਊਡਲਸ, ਜੀ ਨਿਊਡਲ ਤੋਂ ਵੈਰੀ ਲੰਡਰ ਨਿਊਡਲਸ, ਜੀ ਨਿਊਡਲ, ਵਾਹ ਕੀ ਬਾਤ ਹੈ। ਆਜੋ ਦੇਖਦੇ ਹਾਂ ਕੀ ਕੱਢਦੇ ਆ ਨਿਊਡਲਾਂ ਦਾ ਕਰਚਿੰਡਾ।
ਫਾਈਨਲੀ ਮੈਂ ਇੱਧਰ ਤੁਸੀਂ ਦੇਖ ਸਕਦੇ ਹੋ ਨਿਊਡਲਸ ਲਈ ਵੈਜੀਟੇਬਲਸ ਕੱਟ ਕਰ ਲਏ ਸੀ ਜੋ ਆਪਾਂ ਵਿੱਚ ਪਾਣੇ ਹੈਗੇ।
ਨਿਊਡਲ ਲਈ ਮੈਂ ਵੈਜੀਟੇਬਲਸ ਕੱਟ ਕਰ ਲਿਆ ਸੀਗਾ, ਵੈਜੀਟੇਬਲਸ। ਲੈ ਦਸ ਪੜ੍ਹੀ ਅਨਪੜ੍ਹ, ਜੇ ਨਹੀਂ ਇੰਗਲਿਸ਼ ਆਉਂਦੀ ਨਾ ਪੰਗੇ ਲਿਆ ਕਰ। ਦੇਖੀ ਲੈ ਪੰਜਾਬੀ ਚ ਆਇਆ ਨਹੀਂ ਕਹਿੰਦੀ ਵੀ ਆਪਾਂ ਸਬਜ਼ੀਆਂ ਵਗੈਰਾ ਕੱਟ ਲੈਂਦੇ, ਦੇਖੀ ਵੈਜੀਟੇਬਲਸ ਕੱਟ ਲਿਆ ਸੀਗਾ। ਇੱਕ ਦੋ ਇੰਗਲਿਸ਼ ਆਉਂਦੀਆਂ ਨੇ ਬਸ ਉਹੀ, actually please don't mind please. ਮੈਂ ਤਾਂ ਪਹਿਲਾਂ ਦੱਸਿਆ ਜੇ ਕਿਤੇ ਇਹ ਬਾਹਰੇ ਬੂਰੇ ਗਈ ਹੁੰਦੀ ਉਹੀ ਮਾਰਦਿਆ ਕਰਦੀ ਲੋਕਾਂ ਨੂੰ, ਐਕਸਕਿਊਜ਼ ਮੀ, ਮੇਰੇ ਨਾਲ ਐਨੇ ਰੂਡ ਨਹੀਂ ਗੱਲ ਨਾ ਕਰੋ ਪਲੀਜ਼, ਮੈਂ ਪੋਟੀ ਕਰ ਦੂੰਗਾ ਤੁਹਾਡੇ ਉੱਤੇ ਪਲੀਜ਼। ਹਾਂ ਬਦਤਮੀਜ਼ ਨਾ ਹੋਵੇ, nonsense, get out of my house, get out of my plants. ਉਹੀ ਫੀਲਿੰਗਾਂ ਲਈ ਲੈ ਵੈਜੀਟੇਬਲਸ।
ਆ ਤੇ ਇਧਰ ਕੜਾਈ ਵੀ ਲੈ ਆਂਦੀ ਸੀਗੀ ਤੇ ਆਪਾਂ ਕਹਿੰਦੇ ਆਹ ਜਿਹੜੇ ਵੈਜੀਟੇਬਲ।
ਲੈ ਆ ਕੜਾਹੀ ਦੇਖ ਲੈ, ਹਰਮਨ ਦੇ ਚਿੱਤੜਾਂ ਵਰਗੀ, ਸੌਰੀ, ਇੰਨਾ ਦਾ ਸਾਲਾ ਚੁੱਲ੍ਹਾ ਨਹੀਂ ਕਾਲਾ ਹੁੰਦਾ ਜਿੰਨੀ ਵਿੱਚੋਂ ਕੜਾਹੀ ਕਾਲੀ ਹੈ। ਮਾਂਜ ਨਹੀਂ ਸਕਦੀ? ਦੱਸਿਆ ਨਹੀਂ ਤੇਰੀ ਬੀਬੀ ਨੇ ਵੀ ਕੱਲਾ ਝਾਮਾ ਗਿੱਟਿਆਂ ਤੇ ਨਹੀਂ ਫਿਰਦਾ, ਕੜਾਹੀ 'ਚ ਵੀ ਫਿਰ ਜਾਂਦਾ ਜੇ ਰੋੜਾ ਫੇਰਿਆ ਹੋਵੇ। ਰੋੜਾ ਤਾਂ ਘੱਟ ਫਿਰਿਆ ਆ, ਕੜਾਹੀ ਦੇਖ ਲਓ, ਚਾਹੇ ਕੜਾਹੀ 'ਚ ਉਂਗਲ ਮਾਰ ਕੇ ਕੱਜਲ ਪਾ ਲੈ, ਚਾਹੇ ਸੁਰਮਾ ਪਾ ਲੈ। ਉਹ ਜਿਹੜਾ ਕੁੜੀਆਂ ਬਣਾਉਂਦੇ ਨੇ ਲੰਮਾ ਜਿਹਾ ਤੀਰ ਜਿਹਾ, ਕੀ ਹੁੰਦਾ ਉਹ? ਮਸਕਾਰਾ ਕਿ ਲਸਕਾਰਾ? ਕੜਾਹੀ ਦੇਖ ਲੈ, ਨਿਊਡਲਾਂ 'ਚੋਂ ਪਾਉਣ ਦੀ ਲੋੜ ਹੀ ਨਹੀਂ। ਕੀ ਹੁੰਦੀ ਆ ਉਹ? ਸਿਰਕਾ ਹੁੰਦਾ ਉਹ, ਕੀ ਹੁੰਦਾ ਕਾਲਾ ਜਿਹਾ, ਪਾਉਣ ਦੀ ਲੋੜ ਹੀ ਨਹੀਂ, ਕੜਾਹੀ ਦੇ ਰੰਗ ਚੜ ਜੂ। ਨਿਊਡਲਸ ਕਾਲੇ ਕਿਵੇਂ ਹੋ ਗਏ? ਹਰਮਨ ਪਲੀਜ਼ ਦੇਖਿਓ।
ਉਸ ਤੋਂ ਬਾਅਦ ਗਾਈਜ਼ ਮੈਂ ਇਸ ਦੇ ਵਿੱਚ ਪਾਉਂਗੀ ਜ਼ੀਰਾ, ਇਸ ਨੂੰ ਗਰਮ ਕਰਕੇ।
ਤੇਲ ਦੇਖ ਲੈ ਕਿੰਨਾ ਕੁ ਪਾਇਆ, ਤੇਲ ਪਾ ਕੇ ਮਾੜਾ ਜਿਹਾ ਸੁੰਘ ਕੇ ਤੇਲ ਪਾਇਆ। ਲੈ ਦੇਖੀ ਲੈ, ਉਹਨੂੰ ਕੀ ਹਿਲਿਆ ਕੇ ਕੀ ਦੇਖਦੀ ਐ, ਐ ਜ਼ਿਆਦੇ ਗਰਮ ਹੋ ਜੂ। ਪਹਿਲਾਂ ਤੇਲ ਸੁੰਘ ਕੇ ਪਾਇਆ, ਜਮਾ ਮਾੜਾ ਜਿਹਾ ਤੇਲ ਲੈ ਇੰਨਾ ਕੁ।
ਨਹੀਂ, ਅਜੇ ਠੰਡਾ।
ਨਿਊਡਲਾਂ 'ਚ ਜੀਰਾ, ਵਾਹ ਭੈਣ ਦਾ ਵੀਰਾ, ਨਿਊਡਲਾਂ 'ਚ ਕੌਣ ਜੀਰਾ ਪਾਉਂਦਾ ਹੁੰਦਾ? ਜੀਰਾ ਤਾਂ ਇਹਨੇ ਮੇਰੇ ਹਾਲਤ ਨੇ ਐ ਬਣਾਇਆ ਪਿਆ ਵੀ ਵਿਆਹ 'ਚ ਕੋਈ ਨਾ ਉਹ ਨਹੀਂ ਹੁੰਦਾ ਵੀ ਇਹ ਮੇਨ ਕੰਮ ਆ ਭਾਈ, ਇਹ ਤਾਂ ਕਰਨਾ ਹੀ ਆ ਭਾਈ, ਕੰਬਲ ਕੁੰਬਲ ਤਾਂ ਦੇੜੇ ਨੇ, ਉਵੇਂ ਇਹਨਾਂ ਦਾ ਜੀਰਾ ਪੱਕਾ ਹੀ ਪਾਉਣਾ ਬਸ। ਜੀਰਾ ਪਾ ਕੇ ਦੇਖ ਲੈ, ਜੀਰਾ ਗਰਮ ਹੋਇਆ ਕਿ ਨਾ।
ਨਿਊਡਲਾਂ 'ਚ ਜੀਰਾ ਕੌਣ ਪਾਉਂਦਾ ਹੁੰਦਾ ਓਏ? ਇਹ ਕੁਛ ਵੀ ਪਾ ਸਕਦੀ ਹੈ। ਮੈਂ ਕਹ ਵੈਰੀ ਲੰਡਰ ਨਿਊਡਲਸ, ਲੰਡਰ ਆਫ the year. ਨਿਊਡਲਾਂ 'ਚ ਜੀਰਾ
ਹਜੇ ਗਰਮ ਤਾਂ ਨਹੀਂ ਹੋਇਆ, ਪਰ ਜੀਰਾ ਮੈਂ ਪਾ ਦਿੱਤਾ ਆਪੇ ਵਿੱਚ ਉਹ।
ਆ ਦੇ ਲੈ, ਜੀਰਾ ਕਿੰਨਾ ਪਤਾ, ਭੈਣ ਦੀ ਝਰਕਾ ਲੈਣਾ। ਹਾਏ ਓਏ ਮੇਰਿਆ ਮਾਲਕਾ ਓਏ, ਇਹਨੂੰ ਇਹਨੂੰ ਅਕਲ ਕਿਉਂ ਨਹੀਂ ਆਉਂਦੀ? ਹਰ ਇੱਕ ਚੀਜ਼ ਬਣਾਉਣ ਲੱਗ ਜਾਂਦੀ ਹੈ। ਹਜੇ ਬੁੜੀਆਂ ਵੀ ਸਾਰੀ ਦਿਹਾੜੀ YouTube ਤੇ ਦੇਖੀ ਜਾਣਗੀਆਂ, ਆਜ ਹਮ ਇਹ ਬਣਾਏਂਗੇ, ਆਜ ਹਮ ਇਹ ਬਣਾਏਂਗੇ, ਤੇ ਹੱਥ ਨੇ ਜਦੋਂ ਰੋਟੀ ਖਾਣੀ ਹੁੰਦੀ ਆ ਉਦੋਂ ਮੂੰਗੀ। ਉਹ ਕੰਮ ਇਹਦਾ। ਮਾੜਾ ਮੋਟਾ YouTube ਤੇ ਦੇਖ ਲੈ ਵੀ ਜੀਰਾ ਪੈਂਦਾ ਕਿ ਨਾ। YouTube ਤੇ ਆਪਦੇ ਕਾਂਡ ਹੀ ਦੇਖੀ ਜਾਂਦੀ ਆ, ਆਪਦਾ ਕੋਈ ਖਾਣ ਪੀਣ ਵਾਲੇ ਵੀ। ਜੀਰਾ ਤਾਂ ਉਹ ਭੁੱਖ ਭਰ ਕੇ ਮਾਰ ਕੇ ਛੱਡ ਦੇ, ਗੱਫਿਆਂ ਦੇ ਗੱਫੇ ਦੇ ਦੇ ਅੱਜ ਪੈਂਟ ਦੇ ਪਟਾਕੇ। ਇੰਨਾ ਜੀਰਾ ਗਰਮ ਹੋਇਆ ਨਹੀਂ, ਜੀਰਾ ਪਾ ਕੇ ਲੈ। ਹਰਮਨ ਨੂੰ ਬਿਠਾ ਕੇ ਦੇਖ ਲੈ ਵਿੱਚ, ਜਦੋਂ ਨੂੰ ਚਿੱਤੜਾਂ ਨੂੰ ਸੇਕ ਜਿਹਾ ਪਿਆ ਹਲਕਾ ਜਿਹਾ, ਹਾਏ ਗਰਮ ਹੈ। ਕੋਈ ਚੀਜ਼ ਬਣਾਉਣ ਲੱਗ ਜੇ, ਜੇ ਚੌਲ ਬਣਾਉਣ ਲੱਗ ਜੇ ਨਾ, ਚੌਲ ਇੰਨੇ ਕੁ ਤੇ ਗੱਠੇ ਆਲੂ ਇੰਨੇ ਇੰਨੇ, ਉਵੇਂ ਹੀ ਹੈ। ਮੈਂ ਕਿੱਕਾ ਤੇ ਮਗਰ ਮੁੰਡੇ ਦੇ ਦਸ ਬਾਰਾਂ ਆਪਦੇ ਵਾਲਾ ਕੰਮ ਕਰਦੀ ਹੈ। ਵੀ ਪਾਣੀ ਬੰਦਾ ਦੇਖੀ ਉਂਕਾਏ ਭਾਂਡੇ 'ਚ ਕੱਢ ਲੈ। ਹੁਣ ਕੱਲਾ ਕੱਲਾ ਮਟਰ ਚੱਕ ਕੇ ਸੁੱਟਣ ਲੱਗੀ ਪਈ ਆ। ਕਿੰਨਾ ਲਵਲੀ ਮਟਰ ਹੈ। ਕੱਲੀ ਕੜਾਹੀ ਦਾ ਮੇਰੇ ਹਾਲ ਦੇ ਨੇ ਵੈਜੀਟੇਬਲਸ ਨਾਲ ਹੀ ਭਰਤੀ, ਨਿਊਡਲ ਕਿੱਥੇ ਪਾਏਂਗੀ? ਪਹਿਲਾਂ ਤੇਲ ਚੈੱਕ ਕਰੇਗੀ ਗਰਮ ਹੋਇਆ ਕਿ ਨਾ। ਹਰ ਇੱਕ ਚੀਜ਼ ਬਣਾਉਣ ਲੱਗ ਜਾਂਦੀ ਆ, ਲੱਖਣ ਕਾਸੇ ਦਾ ਨਹੀਂ ਹੈਗਾ। ਤਾਂ ਹੀ ਦੂਏ ਤੀਏ ਦਿਨ ਭੱਜੇ ਆਉਂਦੀ ਸੀ।
ਚੱਕਾਂ ਕਿੱਦਾਂ ਏਦਾਂ ਚਮਚਾ ਚਮਚਾ ਬਣਾਓ ਇੱਥੇ,
ਆ ਇੰਨੇ ਪਾਉਣੇ ਪੈਣੇ ਆ, ਚੱਕੋ ਪੌਣਾ ਫੜੋ।
ਚਮਚਾ ਫੜਾ ਯਾਰ।
ਰਹਿੰਦੇ ਇਕੱਠੇ ਆ, ਇੱਕ ਇਹਨਾਂ ਦਾ ਕੋਈ ਨਹੀਂ। ਉਹ ਟੱਕਣ ਮੂਧਾ ਮਾਰਤਾ, ਹਾ ਚੱਕਾ ਕਿੱਦਾਂ। ਦੋਹੇ ਕਲੰਨ ਇਕੱਠੇ ਹੋਏ ਨੇ। ਦਿਮਾਗ ਹੋਵੇ ਤਾਂ ਤਾਂ ਪਤਾ ਲੱਗੇ ਵੀ ਕਿਹੜੀ ਚੀਜ਼ ਚੱਕਣ ਵਾਲੀ ਆ ਤੇ ਕਿਹੜੀ ਰੱਖਣ ਵਾਲੀ ਆ। ਚੱਕ ਕੇ ਢੱਕਣ ਮੂਧਾ ਮਾਰਤਾ, ਉਸ ਵਿੱਚ ਹੀ ਲੜੀ ਜਾਂਦੇ, ਆਹ ਚਮਚਾ ਫੜਾ। ਇਹਨੂੰ ਹਰਮਨ ਨੂੰ ਪਤਾ ਹੀ ਨਹੀਂ ਵੀ ਕਿਹੜੀ ਚੀਜ਼ ਭਜਾ ਕੇ ਲੈ ਕੇ ਆਉਣੀ ਹੈ, ਕਿਹੜੀ ਘਰੇ ਰੱਖਣ ਵਾਲੀ ਹੈ। ਇਹ ਵੀ ਤੈਨੂੰ ਬੌਲਿਆਂ ਵਾਂਗੂ ਭਜਾ ਲਿਆ। ਕਹਿੰਦੇ ਕਲੰਨ ਇਕੱਠੇ ਹੋਏ ਨੇ, ਨਿਊਡਲ ਬਣਾਉਣ ਲੱਗ ਗਏ। ਦੇਖਦੇ ਕੀ ਬਣਾਉਂਦੇ ਨੇ।
ਵੇ ਅੱਧਾ ਏ, ਇੰਨੇ ਹੈਗੇ ਆ। ਨਾਲੇ ਤੁਸੀਂ ਕਿਹੜਾ ਛੋਟੇ ਛੋਟੇ ਕੱਟੇ ਆ।
ਹੂੰ।
ਇੰਨਾ ਇਹ ਨੂਨ ਮਿਰਚ ਪਾਉਂਦੀ ਆ ਨਾ, ਮੈਂ ਤਾਂ ਹੈਰਾਨ ਆ। ਆ ਇੱਕ ਮਸਾਲਾ ਜਿਹਾ ਪਤਾ ਨਹੀਂ ਕਿੱਥੋਂ ਲੈ ਕੇ ਆਈ ਐ, ਭਰਦੀ ਆ ਚਮਚਾ।
ਭੈਣ ਦੀ ਬੜੇਮਾ ਲੈਣੀ, ਉਹਨੂੰ ਬਵਾਸੀਰ ਹੋ ਜੂ, ਬਵਾਸੀਰ ਹੋ ਜੂ। ਉਹੀ ਪਾ ਦਿੰਦੀ ਆ ਨਿਰੇ ਹੀ ਚੱਕ ਕੇ ਖੁੱਲੇ ਹੀ ਚਮਚੇ ਭਰ ਭਰ, ਆਹ, ਨੂਨ ਮਿਰਚ ਤਾਂ ਸਸਤਾ ਹੀ ਆ, ਜਿੰਨਾ ਮਰਜ਼ੀ ਪਾ ਦੇ। ਬਵਾਸੀਰ ਕਰ ਦੇਗੀ ਉਹਨੂੰ, ਟੱਟੀ ਨਹੀਂ ਬੈਠ। ਪਹਿਲੇ ਨਹੀਂ ਤਾਂ ਕਮਜ਼ੋਰ ਹੋਇਆ ਪਿਆ, ਇੱਕ ਅੱਧਾ ਉਹਦਾ ਆਪਰੇਸ਼ਨ ਹੋਰ ਹੋ ਗਿਆ ਤਾਂ ਤੁਰਿਆ ਨਹੀਂ ਜਾਣਾ। ਹਮ ਸਫਰ ਤੇਰਾ ਹੁਣ ਹੋ ਜੂ ਹਮ ਦਫਨ। ਨਿਰੇ ਹੀ ਨੂਨ ਮਿਰਚ ਪਾ ਦਿੰਦੀ ਆ, ਸਵੇਰੇ ਚਿੱਤੜ ਮੱਚੀ ਜਾਣਗੇ ਦੋਵਾਂ ਜਾਣਿਆਂ ਦੇ। ਤੁਹਾਡੇ ਕੋਲ ਤਾਂ ਸਵਾਹ ਵੀ ਨਹੀਂ ਹੋਣੀ ਵੀ ਛੋਟੇ ਹੁੰਦੇ ਆਹ ਚਨੂਨੇ ਲੜੀ ਜਾਂਦੇ ਆ। ਐਂ ਦੀ ਬੜੇਮਾ ਲੈਣੇ ਘੱਟ ਪਾ ਲੈਂਦੀ, ਮੇਰਾ ਸਵੀਟ ਹੌਬੀ ਚਿੱਤੜ ਮੱਚਦੇ ਆ। ਚੱਕ ਕੇ ਨਿਰਾ ਨੂਨ ਮਿਰਚ ਭਰ ਭਰ ਚਮਚੇ ਆ, ਨੂਨ ਦੇਖ ਲੈ ਲੈ ਜਿਵੇਂ ਲਵੇ ਸਮੁੰਦਰ ਹੁੰਦਾ ਵੀ ਸਵੇਰੇ ਗੱਟਾ ਭਰ ਲਿਆਵਾਂਗੇ ਉੱਥੋਂ। ਸਵੇਰੇ ਦੇਖੀ ਮੱਚਦਾ ਤੁਹਾਡਾ ਜਗਾੜਮੈਂਟ।
ਠੀਕ ਹੈ,
ਨੂਨ ਮਿਰਚ ਪਾਇਆ ਕਿ ਬੇੜਾ ਗਰਕ ਕਰਿਆ? ਉੱਤੇ ਐਡੀ ਕਰਸੀ ਪਈ, ਉਹ ਕਰਸੀ ਦੀ ਪਾਤਾ ਅੱਧਾ ਅੱਧਾ ਕੁ ਢੱਕਣ ਨੂੰ ਲੱਗਿਆ ਰਹਿ ਗਿਆ, ਅੱਧਾ ਕੁ ਕਰਸੀ ਨੂੰ ਪਾਤਾ। ਬਸ ਹਿਲਾਉਣਾ ਹੀ ਆਉਂਦਾ ਤੈਨੂੰ। ਹੂੰ। ਸਲਾਦ ਸਲੂਦ ਸਾਰਾ ਨੂਨ ਮਿਰਚ ਮੇਰੇ ਸਾਲ ਦੀ ਬੜੇਮਾ ਲੈਣੀ ਨੇ ਕਰਸੀ ਨੂੰ ਹੀ ਲਾਤਾ। ਬਣਾਉਗੀ ਬੜੀ ਲੰਡਰ ਰੈਸਪੀ, ਸਿੱਖ ਲੋ ਕੁੜੀਓ, ਕੰਮ ਕੁੰਮ ਤੇ ਜਾਨੀ ਹੋ, ਸਵੇਰੇ ਹਲਕੇ ਜਿਹੇ ਨਿਊਡਲ ਬਣਾ ਲਓ, ਠੀਕ ਹੈ? ਆਹ ਨਿਊਡਲ ਖਾ ਲਓ, ਸਾਰੀ ਦਿਹਾੜੀ ਬਿਮਾਰ ਹੀ ਰਹੋਗੇ। ਨਿਰਾ ਨੂਨ ਮਿਰਚ, ਨਿਰੀ ਹਲਦੀ, ਸਾਰਾ ਕੁਛ, ਜੀਰਾ ਵੀ ਵਿੱਚ, ਜੀਰਾ ਸਿੰਘ ਜੀ, ਹਲਦੀ ਪ੍ਰੀਤ ਜੀ, ਨੂਨ ਮਿਰਚ ਜੀ, ਹਰੀਆਂ ਮਿਰਚਾਂ ਵੀ ਪਾਈ ਬੈਠੀ ਹੈ, ਬਵਾਸੀਰ ਕਰਕੇ ਛੱਡੂ। ਲੈ
ਇੱਕ ਵਾਰ ਬੰਦ ਕਰੋ।
ਨਿਊਡਲ ਪਾ ਲੇ, ਕੜਸੀ ਮਾਰੀ ਜਾਂਦੀ ਹੈ ਕੱਲੀ। ਉਹ ਤੇਰੀ ਮਾਂ ਕਰ ਜਿਹੜੀ ਕੜਾਹੀ ਹਿੱਲੀ ਜਾਂਦੀ ਹੈ, ਉਹਦਾ ਕੁੰਡਾ ਫੜ ਲੈ, ਫੇਰ ਹਿੱਲਣਗੇ। ਐਂਡ ਤੇ ਪਤਾ ਨਿਊਡਲਾਂ ਦਾ ਇਹ ਕੀ ਬਣਾਊ? ਜਿਵੇਂ ਖਿਚੜੀ ਹੁੰਦੀ ਹੈ, ਸਾਰੇ ਨਿਊਡਲ ਨੇ ਵਿੱਚ ਹੀ ਰਲਾ ਦੇਣੇ, ਐਂ ਵਿੱਚ ਹੀ ਘੋਲ ਦੇਣੇ। ਦੇਖੀ ਐ ਲੱਗੀ ਪਈ ਐ ਲੈ, ਉਹ ਹਰਮਨ ਨਹੀਂ ਹੈਗਾ ਉਹ ਵੀ ਤੇਰੀ ਗੱਲ ਮੰਨ ਲੂ। ਐ ਐ ਸਮਾਰ ਕੇ ਚੱਕ ਆਪਣੀ ਮਾਵਾਂ ਨੂੰ, ਐ ਐ ਪਲਟਾ ਉਹਨਾਂ ਨੂੰ। ਰੋਜ਼ ਹੀ ਕਹਿ ਦੂ ਅੱਜ ਆਪਾਂ ਰੈਸਪੀ ਬਣਾਵਾਂਗੇ। ਰੈਸਪੀ ਨਹੀਂ, ਅੱਜ ਆਪਾਂ ਬਣਾਵਾਂਗੇ ਲੰਡਰ ਰੈਸਪੀ। ਐਂ ਕਿਹਾ ਕਰ ਤੂੰ। ਕੜਾਹੀ ਦਾ ਕੁੰਡਾ ਫੜ ਲੈ, ਹੱਥ ਟੁੱਟੇ ਨੇ ਕੱਲੀ ਕਦੀ ਐ ਲੱਗੀ ਪਈ ਐ ਲੈ ਵੀ ਦੂਜਾ ਹੱਥ ਨਾ ਕੰਮ ਲਾਉਣਾ ਪੈ ਜੇ। ਹੈਂਡੀਕੈਪਟ ਹੈ ਆ ਲਵੇ ਤੇਰਾ ਖਾਸਮ ਹੈ ਗੁੱਗੂ ਮੁੱਗੂ, ਉਹਨੂੰ ਕਹਿ ਦੇ ਵੀ ਮਾੜਾ ਮੋਟਾ ਕੰਮ ਕਰ ਲੂ। ਐ ਲੱਗੀ ਪਈ ਆ, ਦੇਖੀ ਉਹਨੂੰ ਸੱਟ ਲੱਗਦੀ ਉਹਨਾਂ ਦੇ। ਵੈਰੀ ਲੰਡਰ ਹਲਵਾਈ, ਲੰਡਰ ਨਿਊਡਲਸ।
ਮੈਂ ਨਾ ਨਿਊਡਲ ਬਣਾਉਂਦੀ ਕਿ ਲੇਟੀ ਬਣਾਉਂਦੀ ਕਿ ਕੀ ਕੁਛ ਪਾਈ ਜਾਂਦੇ? ਨੂਰ ਦੀ ਮੰਮੀ ਨੂੰ ਕੱਟ ਨਹੀਂ ਕੜਾਹੀ ਚ ਦੇਖ ਲੈ। ਮੈਂ ਨਾ ਦੇਖ ਕੇ ਉਲਟੀ ਆਉਣ ਲੱਗੀ, ਸਾਰਾ ਸਮਾਨ ਵਿੱਚ ਹੀ ਸੁੱਟੀ ਜਾਂਦੀ ਹੈ, ਵਿੱਚ ਪਾਤੀ ਚਟਨੀ ਚੁਟਨੀ। ਚੱਲ ਬੰਦਾ ਪਾਉਂਦਾ ਚਟਨੀ ਕਿ ਕਿਵੇਂ ਹੋਰ ਹੀ ਕੁਛ ਹੋਈ ਜਾਂਦਾ। ਲੈ ਵੈਰੀ ਚਿਪ ਚਿਪ ਨਿਊਡਲਸ, ਲੰਡਰ ਨਿਊਡਲਸ, ਜਿਹੜਾ ਕੁਛ ਦੇਖਦਾ ਮੇਰੇ ਹਲ ਦੀ ਵਿੱਚ ਪਾ ਦਿੰਦੇ ਘਰੇ। ਹਰਮਨ ਪੁਰਾਣੇ ਕੱਪੜੇ ਲੀੜੇ ਪਏ ਨੇ ਉਹ ਵਿੱਚ ਸੁੱਟ ਦੋ, ਜਿਹੜਾ ਕੁਛ ਮੂਲੀਆਂ ਗਾਜਰ ਦਾ ਨਿਊਡਲ ਨਾਡਲ ਦੇ ਵਿੱਚ ਹੀ ਪਾ ਦੂ, ਕੋਈ ਚੀਜ਼ ਨਹੀਂ ਸੜਦੀ। ਦੇਖੀ ਨਿਊ ਪੂਰ ਨਹੀਂ ਚੜਦੇ, ਇਹ ਲੇਟੀ ਜੀ ਬਣਾਉ ਐਂਡ ਤੇ ਗੋਲੇ ਵੱਟ ਵੱਟ ਨਾ ਦੋਹੇ ਜਾਣੇ ਖਾ ਲਿਓ। ਆਰ ਆਈ ਪੀ ਨਿਊਡਲਸ। ਅੱਜ ਨਿਊਡਲਾਂ ਦਾ ਕੀਤਾ ਹਰਮਨ ਨੇ ਤੇ ਮੈਂ ਕਹਿੰਦਾ ਬਲਾਤਕਾਰ। ਉਹ ਨਿਊਡਲ ਦੇਖੀ ਪਾਉਂਦੀ ਹੈ ਤੇ ਕਰਸੀ ਮਾਰਦੇ ਪਿਲ ਪਿਲ ਕਰਦੇ। ਉਹ ਤੇਰਾ ਜਿਵੇਂ ਸਾਗ ਨਹੀਂ ਹੁੰਦਾ, ਨਿਊਡਲ ਤਾਂ ਮੇਰਾ ਸਾਲਾ ਕੱਲਾ ਕੱਲਾ ਪਿਆ ਹੁੰਦਾ। ਜੇ ਬਣਾਉਣੇ ਆਉਂਦੇ ਹੁਣ ਆ ਕਰਤਾ ਨਿਊਡਲਾਂ ਦਾ ਗੂੰ, ਦੇਖੀ ਕਰਸੀ ਮਾਰਦੇ ਕਰਦੇ। ਨਿਊਡਲਾਂ 'ਚ ਗਲੀਸ ਪਾਇਆ ਸੀ, ਹੁਣ ਖਾਣ ਤੋਂ ਬਾਅਦ ਪਤਾ ਕੀ ਕਹੂ? ਵਾਓ ਬਹੁਤ ਚੰਮੀ ਬਣਿਆ ਹੈ, ਮੈਨੂੰ ਤਾਂ ਯਕੀਨ ਨਹੀਂ ਮੈਂ ਨਹੀਂ ਬਣਾਏ ਨੇ ਟੇਸਟੀ, ਚਾਹੇ ਟੇਸਟ ਜਮਾ ਪੱਧਰ ਗਾ ਹੋਵੇ,
ਸੱਚੀ ਬਹੁਤ ਟੇਸਟੀ ਬਣੇ।
ਸੱਚੀ ਬਹੁਤ ਟੇਸਟੀ ਬਣੇ, ਚਾਹੇ ਸਾਰੇ ਕੱਚੇ ਪਏ ਹੋਣ, ਜਮਾ ਬੇਕਾਰ ਬਣੇ ਹੋਣ। ਦੇਖੀ ਉਹ ਚ ਕਰਸੀ ਮਾਰਦੀ ਐ, ਚਮਚਾ ਮਾਰ, ਦੇਖੋ ਕਿਵੇਂ ਕਰਦੇ ਨੇ ਪਿਲ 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 ਪਿਲ। ਓਏ ਹੋਏ, ਮੇਰਾ ਤਾਂ ਸਾਲਾ ਨਿਊਡਲਾਂ ਤੋਂ ਯਕੀਨ ਹੀ ਉੱਠ ਗਿਆ। ਅੱਜ ਤੋਂ ਬਾਅਦ ਨਿਊਡਲ ਖਾਣੇ ਨਹੀਂ, ਮੈਂ ਤਾਂ ਪਿੰਡ ਵੀ ਨਾ ਖਾਵਾਂ ਇਹੋ ਜਿਹੇ ਨਿਊਡਲ। ਮੈਂ ਤਾਂ ਉਦੋਂ ਨਾ ਖਾਵਾਂ ਜਦੋਂ ਮੈਨੂੰ ਖਾਣ ਨੂੰ ਦੋ ਤਿੰਨ ਦਿਨਾਂ ਦੀ ਰੋਟੀ ਨਾ ਮਿਲੀ ਹੋਵੇ ਵੀ ਭਾਈ ਖਾ ਲੈ ਤੂੰ ਬਚ ਜਾਏਗਾ, ਮੈਂ ਤਾਂ ਤਾਂ ਵੀ ਨਾ ਖਾਵਾਂ। ਨਿਊਡਲ ਆ ਕਹੋ ਗਿੱਲਾ ਘੋੜਾ ਐ ਕਰੀ ਜਾਂਦੇ ਨੇ ਉਹ। ਮੈਂ ਤੁਹਾਨੂੰ ਕੀ ਕਹਾਂ, ਸੱਚੀ ਬਹੁਤ ਸਵਾਦ ਬਣੇ ਨੇ, ਟੱਟੂ ਸਵਾਦ ਬਣੇ ਨੇ। ਬਸ ਯਾਰ ਕੀ ਕੀ ਕਰਾਂ ਦੇਖ ਲੈ ਇਹਦਾ ਮੈਂ, ਹਰ ਇੱਕ ਚੀਜ਼ ਦਾ ਭੈਣਾ ਬਲਾਤਕਾਰ ਕਰ ਦਿੰਦੀ ਹੈ। ਆਰ ਆਈ ਪੀ ਨਿਊਡਲ। ਉਹ ਰੋਈ ਜਾਂਦਾ ਨਿਊਡਲ ਖੂੰਜੇ 'ਚ ਬੈਠਾ। ਵੈਰੀ ਲੰਡਰ ਨਿਊ।
ਹੁਣ ਅਸੀਂ ਖਾ ਰਹੇ ਹਾਂ ਜੀ।
ਮੈਨੂੰ ਨਹੀਂ ਖਵਾਉਂਦੇ ਤੁਸੀਂ ਕਦੇ।
ਕਿਵੇਂ ਡੰਗਰਾਂ ਵਾਂਗੂ ਖਾਣ ਲੱਗੀ ਵੀ, ਹੌਲੀ ਖਾ ਲੈ, ਲੈ ਕਿੱਡੀ ਗੱਲ ਹੈ, ਹੌਲੀ ਖਾ ਲੈ, ਦੇਖ ਲੈ ਆਪ ਹੀ ਖਾਈ ਜਾਂਦੀ ਆ, ਉਹਨੂੰ ਹੀ ਪੁੱਛ ਲੈ।
ਜੇ ਤੁਹਾਡਾ ਕਦੇ ਜੀ ਕਰੇ ਨਾ ਕੁੜੀਓ, ਆ ਜਿੰਨੇ ਮੇਰੀਆਂ ਭੈਣਾਂ ਵੀਡੀਓ ਬਣਾਉਂਦੇ, ਕਈ ਵਾਰ ਤੁਹਾਡੇ ਤੋਂ ਖਾਣ ਵਾਲੀ ਚੀਜ਼ ਚੱਜ ਦੀ ਨਾ ਬਣੇ ਨਾ, ਕਈ ਵਾਰ ਤੁਸੀਂ ਕੋਈ ਵਧੀਆ ਚੀਜ਼ ਬਣਾਉਣ ਲੱਗੋ, ਤੁਹਾਡੇ ਤੋਂ ਨਾ ਵਧੀਆ ਬਣੇ ਨਾ, ਤੁਹਾਨੂੰ ਆਪਦੇ ਆਪ ਤੋਂ ਯਕੀਨ ਉੱਠ ਜੇ ਵੀ ਨਾ ਯਾਰ ਅੱਜ ਵਧੀਆ ਨਹੀਂ ਬਣੀ, ਤਾਂ ਮੈਂ ਕਦੇ ਲੰਡਰ ਵਲੌਗ ਦੇਖ ਲਿਆ ਕਰੋ। ਤੁਸੀਂ ਪਤਾ ਕਿਉਂ ਲਾ ਜਦੋਂ ਇਹ ਇੰਨੀ ਬੇਕਾਰ ਚੀਜ਼ ਬਣਾ ਕੇ ਇੰਨੀ ਖੁਸ਼ ਹੈ, ਤਾਂ ਸਾਡੀ ਚੀਜ਼ ਤਾਂ ਫਿਰ ਵੀ ਚੰਗੀ ਹੈ। ਖਾਣ ਪੀਣ ਵਾਲੀਆਂ ਚੀਜ਼ਾਂ ਦਾ ਹੁਣ ਜਲੂਸ ਕੱਢਣ ਚਾਹੀਦੀ ਹੈ। ਪਹਿਲਾਂ ਮੁੰਡਿਆਂ ਦਾ ਜਲੂਸ ਕੱਢਿਆ, ਹੁਣ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਪੈ ਗਈ। Vegetables, R I P vegetables. ਜਲੂਸ ਕੱਢ ਦਿੰਦੇ, ਜਿਹੜੀ ਚੀਜ਼ ਨੂੰ ਹੱਥ ਪਾ ਲੈ ਖਤਮ ਹੀ ਕਰਕੇ ਛੱਡਦੀ ਹੈ। ਹਾਂਜੀ, ਕਿਵੇਂ ਲੱਗੀ ਅੱਜ ਦੀ ਫਿਰ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ ਹੋਵੇਗੀ। ਲਾਈਕ ਕਮੈਂਟ ਜ਼ਰੂਰ ਕਰਿਓ, ਕਿਉਂਕਿ ਥੋੜਾ ਜਿਹਾ ਹੁਣ YouTube ਤੇ ਕੰਮ ਠੰਡਾ ਹੀ ਚੱਲਦਾ, ਪਤਾ ਨਹੀਂ ਕਿਉਂ। ਸਾਡਾ ਨਹੀਂ, ਸਭ ਦਾ ਹੀ ਚੱਲਦਾ, ਜਿੰਨੇ ਵੀ ਸਾਡੇ ਨਾਲ ਦੇ ਕ੍ਰੀਏਟਰ ਨੇ, ਪਤਾ ਨਹੀਂ ਕੀ ਚੱਕਰ ਹੈ। ਬਹੁਤ ਬੰਦਿਆਂ ਨੂੰ ਨੋਟੀਫਿਕੇਸ਼ਨ ਹੀ ਨਹੀਂ ਆਉਂਦੇ YouTube ਤੇ। ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਤਾਂ ਮੈਨੂੰ ਬਹੁਤ ਮੈਸੇਜ ਆਉਂਦੇ ਨੇ ਵੀ ਤੁਸੀਂ ਵੀਡੀਓ ਪਾਈ, ਸਾਨੂੰ ਤਾਂ ਸ਼ੋਅ ਹੀ ਨਹੀਂ ਹੋਈ। ਇਹ ਚੱਕਰ ਵੀ ਹੁੰਦਾ। ਦੱਸੋ ਕਿਹਨੂੰ ਕਿਹਨੂੰ ਆਇਆ ਹੋਇਆ? ਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਡੇਲੀ ਡੇਲੀ ਆਪਾਂ ਵੀਡੀਓ ਪਾਈਏ। ਹੁਣ ਆਪਾਂ ਵਿਹਲੇ ਆ, ਵਿਆਹ ਤਾਂ ਚਲੋ ਹਜੇ ਵੀ ਹੈਗੇ ਨੇ, ਪਰ ਜਿਹੜਾ ਮੇਨ ਵਿਆਹ ਸੀ ਉਹ ਨਿਬੜ ਚੁੱਕਿਆ। ਤੇ ਹੁਣ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅੱਗੇ ਹੋਰ ਵੀ ਆਪਾਂ ਇਹ ਤੋਂ ਵੀ ਲੰਡਰ ਦੀ ਲੰਡਰ ਰੈਸਪੀ ਲੈ ਕੇ ਆਵਾਂਗੇ। ਚਲੋ okay, bye, take care, love you ਸਾਰਿਆਂ ਨੂੰ, ਖੁਸ਼ ਰਹੋ, ਧਿਆਨ ਰੱਖੋ।
ਹਾਏ ਸੌ ਲੱਗੇ ਤੇਰੇ ਬਿਨਾਂ ਜੀ ਨਹੀਂ ਲੱਗਦਾ।
ਆ ਮਾਸਕ ਦੇਖ ਲੈ, ਆਪਦੀ ਨੀਕਰ ਦਾ ਉਹਨੂੰ ਮਾਸਕ ਬਣਾ ਕੇ ਦਿੱਤਾ, ਚੱਜ ਦਾ ਮਾਸਕ ਲੈ ਦੇ ਉਹਨੂੰ। ਉਹ ਵੀ ਮਾਸਕ ਲਾ ਕੇ ਉਹੀ ਤਲਵਿੰਦਰ ਬਣਿਆ ਫਿਰਦਾ, ਲੈ ਵੀ ਮੇਰਾ ਤਾਂ ਕਿਸੇ ਨੂੰ ਪਤਾ ਹੀ ਨਹੀਂ। ਤੇਰੀ ਖਜੂਰ ਜਿਹਦਾ ਤੇਰਾ ਮੂੰਹ ਤਾਂ ਸਾਰਿਆਂ ਨੇ ਦੇਖ ਲਿਆ, ਹੁਣ ਐਕਟਿੰਗ ਕਾਹਦੇ ਕਰਦਾ ਤਲਵਿੰਦਰ? ਲੈ ਪਲ ਪਲ ਜੀਣਾ ਮੁਹਾਲ ਮੇਰਾ। ਬਸ ਕਰ, ਦਿਖਾ ਦੇ ਮੂੰਹ, ਅੰਬ ਦੇ ਚਾਰ ਵਰਗਾ ਤੇਰਾ ਮੂੰਹ ਹੈ। ਉਹੀ ਬੇਲਿੰਗਾਂ ਲਈ ਚੱਜ ਦਾ ਮਾਸਕ ਲੈ ਦੇ, ਦਸ ਵੀਹ ਰੁਪਏ ਵੱਧ ਲਾ ਦੇ ਜੇ ਨਹੀਂ ਦਿਖਾਉਣਾ ਭਾਈ।